ਇੱਕ ਦੇਖਭਾਲ ਕਰਨ ਵਾਲੇ ਵਜੋਂ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ, ਉਸ ਲਈ ਤੁਹਾਨੂੰ ਉਹਨਾਂ ਦੀ ਨਿੱਜੀ ਦੇਖਭਾਲ ਲਈ ਮਦਦ ਦੀ ਜ਼ਰੂਰਤ ਹੋ ਸਕਦੀ ਹੈ ਅਤੇ ਕਈ ਵਾਰ ਤੁਹਾਨੂੰ ਕੁਝ ਇਸ ਤਰ੍ਹਾਂ ਦੇ ਕੰਮ ਕਰਨੇ ਪੈ ਸਕਦੇ ਹਨ ਜੋ ਤੁਸੀਂ ਨਹੀਂ ਕਰਨਾ ਚਾਹੁੰਦੇ, ਜਿਨ੍ਹਾਂ ਬਾਰੇ ਤੁਸੀਂ ਸੋਚਿਆ ਸੀ ਕਿ ਨਰਸਾਂ, ਡਾਕਟਰ ਜਾਂ ਸਿਹਤ ਸੰਭਾਲ ਪੇਸ਼ੇਵਰ ਦੁਆਰਾ ਕੀਤੇ ਜਾਂਦੇ ਹਨ। ਇਹ ਤਣਾਅਪੂਰਨ ਹੋ ਸਕਦਾ ਹੈ, ਪਰ ਤੁਸੀਂ ਇਹ ਵੀ ਜਾਣਦੇ ਹੋ ਕਿ ਤੁਹਾਨੂੰ ਇਹ ਕਰਨਾ ਪਵੇਗਾ। ਇਸ ਲਈ ਤੁਸੀਂ ਕਿੱਥੋਂ ਸ਼ੁਰੂ ਕਰਦੇ ਹੋ? ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਸੁਝਾਅ ਦੇਵਾਂਗੇ ਕਿ ਇਹ ਅਜੀਬ ਕਾਰਜਾਂ ਨੂੰ ਥੋੜਾ ਜਿਹਾ ਕਿਵੇਂ ਸੌਖਾ ਬਣਾਉਣਾ ਹੈ। ਆਓ ਇਸ ਦੀ ਕੋਸ਼ਿਸ਼ ਕਰੀਏ। ਸਭ ਤੋਂ ਪਹਿਲਾਂ ਜੋ ਤੁਸੀਂ ਕਰ ਰਹੇ ਹੋ ਉਸ ਤੋਂ ਆਪਣੇ ਆਪ ਨੂੰ ਹਟਾਉਣ ਦੀ ਕੋਸ਼ਿਸ਼ ਕਰੋ। ਜਿਵੇਂ ਤੁਸੀਂ ਬਿਸਤਰ ਤੇ ਇਸ਼ਨਾਨ ਦਿੰਦੇ ਹੋ, ਤੁਸੀਂ ਨਾਲ ਰੇਡੀਓ ਜਾਂ ਟੀਵੀ ਚਲਾ ਸਕਦੇ ਹੋ, ਇਹ ਤੁਹਾਡਾ ਧਿਆਨ ਲਾਵੇਗਾ। ਤੁਸੀਂ ਜੋ ਕਰ ਰਹੇ ਹੋ ਉਸ ਤੋਂ ਬਿਲਕੁਲ ਕੁਝ ਅਲੱਗ ਵਿਸ਼ੇ ਬਾਰੇ ਗੱਲ ਕਰੋ। ਤੁਸੀਂ ਲੰਚ ਲਈ ਕੀ ਕਰ ਰਹੇ ਹੋ ਜਾਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਸੇ ਮਨਪਸੰਦ ਟੀਵੀ ਸ਼ੋਅ ਵਿੱਚ ਅੱਗੇ ਕੀ ਹੋਣਾ ਹੈ। ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਨੂੰ ਨਿੱਜੀ ਦੇਖਭਾਲ ਦੌਰਾਨ ਜਿੰਨਾ ਸੰਭਵ ਹੋ ਸਕੇ ਢੱਕ ਕੇ ਰੱਖਣਾ ਵੀ ਮਦਦਗਾਰ ਹੈ। ਉਹਨਾਂ ਨੂੰ ਢੱਕਣ ਲਈ ਤੌਲੀਆ ਜਾਂ ਸ਼ੀਟ ਦੀ ਵਰਤੋਂ ਕਰਨ ਨਾਲ ਥੋੜਾ ਜਿਹਾ ਆਰਾਮ ਮਿਲਦਾ ਹੈ ਅਤੇ ਕੰਮ ਕਰਨ ਵੇਲੇ ਉਹਨਾਂ ਨੂੰ ਨਿੱਘਾ ਰੱਖਣ ਦਾ ਇੱਕ ਫਾਇਦਾ ਹੈ। ਇਸ ਨੂੰ ਜਿੰਨੀ ਜਲਦੀ ਹੋ ਸਕੇ ਅਤੇ ਸੁਰੱਖਿਅਤ ਢੰਗ ਨਾਲ ਕਰੋ। ਜੇ ਤੁਸੀਂ ਸ਼ਾਵਰ ਅਤੇ ਬਿਸਤਰੇ ਦੇ ਇਸ਼ਨਾਨ ਦੇ ਵਿਚਕਾਰ ਹੋ ਅਤੇ ਤੁਹਾਨੂੰ ਜਨਨ ਅੰਗਾਂ ਨੂੰ ਧੋਣ ਲਈ ਕੁਝ ਕਰਨਾ ਹੈ, ਤਾਂ ਇਸ ਨੂੰ ਪੂਰਾ ਧੋਣ ਦੀ ਬਜਾਏ ਪੂੰਝਣ ਦੀ ਕੋਸ਼ਿਸ਼ ਕਰੋ। ਉਹਨਾਂ ਨੂੰ ਜਿੰਨਾ ਹੋ ਸਕੇ ਆਪਣੇ ਆਪ ਕਰਨ ਦਿਓ। ਹੋ ਸਕਦਾ ਹੈ ਕਿ ਤੁਸੀਂ ਉਹਨਾਂ ਦੇ ਜਨਨ ਅੰਗਾਂ ਨੂੰ ਸ਼ਾਵਰ ਵਿੱਚ ਧੋਵੋ ਅਤੇ ਕੇਵਲ ਸੁਰੱਖਿਆ ਲਈ ਨੇੜੇ ਹੀ ਰਹੋ ਅਤੇ ਉਹਨਾਂ ਦੇ ਪੈਰ ਨੂੰ ਧੋਣ ਵਿੱਚ ਮਦਦ ਕਰੋ। ਤੁਸੀਂ ਸ਼ਾਇਦ ਦੋਵੇਂ ਹੀ ਅਸਹਿਜ ਮਹਿਸੂਸ ਕਰਦੇ ਹੋ। ਇਹ ਕਹਿਣਾ ਤੁਹਾਡੇ ਲਈ ਦੋਵਾਂ ਲਈ ਅਸਹਿਜ ਹੈ ਮਦਦਗਾਰ ਹੋ ਸਕਦਾ ਹੈ। ਇਹ ਕਹਿਣ ਦੀ ਬਜਾਏ ਕਿ ਤੁਸੀਂ ਉਹਨਾਂ ਦੇ ਜਨਨ ਅੰਗਾਂ ਨੂੰ ਧੋਣ ਜਾ ਰਹੇ ਹੋ, ਡਾਕਟਰੀ ਸ਼ਬਦਾਂ ਦੀ ਚੋਣ ਕਰੋ ਅਤੇ ਇਹ ਕਹਿ ਲਓ ਕਿ ਤੁਸੀਂ ਉਹਨਾਂ ਦੀ ਨਾਜ਼ੁਕ ਦੇਖਭਾਲ ਕਰਨ ਜਾ ਰਹੇ ਹੋ। ਇਹ ਬੇਵਕੂਫ ਜਾਪਦਾ ਹੈ, ਪਰ ਇਹ ਉਹਨਾਂ ਕੰਮਾਂ ਨੂੰ ਤੁਹਾਡੇ ਆਮ ਰਿਸ਼ਤੇ ਤੋਂ ਵੱਖ ਕਰਨ ਵਿੱਚ ਸਹਾਇਤਾ ਕਰ ਸਕਦਾ ਹੈ। ਜੇ ਤੁਹਾਨੂੰ ਇਸ ਦੀ ਜ਼ਰੂਰਤ ਹੈ ਤਾਂ ਮਦਦ ਲਈ ਪੁੱਛੋ। ਬਹੁਤ ਸਾਰੀਆਂ ਸੇਵਾਵਾਂ ਸਰਕਾਰ ਦੁਆਰਾ ਕਵਰ ਕੀਤੀਆਂ ਜਾਂਦੀਆਂ ਹਨ ਅਤੇ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਹ ਸ਼ਾਇਦ ਨਿੱਜੀ ਸਹਾਇਤਾ ਕਰਮਚਾਰੀਆਂ ਵਰਗੀ ਮਦਦ ਦੇ ਯੋਗ ਹੋ ਸਕਦਾ ਹੈ, ਜਿਵੇਂ ਕਿ ਨਰਸਾਂ ਨੂੰ ਕਿਸੇ ਕੰਮ ਵਿੱਚ ਸਹਾਇਤਾ ਕਰਨ ਲਈ, ਜੋ ਕੰਮ ਤੁਹਾਨੂੰ ਡਰਾ ਸਕਦਾ ਹੈ, ਜਿਵੇਂ ਸੂਈ ਦੇਣਾ। ਮਜ਼ੇਦਾਰ ਹੋਣਾ ਸਹੀ ਹੈ ਜਦੋਂ ਤੁਸੀਂ ਕੁਝ ਹਾਸੇ ਮਜ਼ਾਕ ਕਰ ਸਕੋ। ਹਾਸਾ ਮਜ਼ਾਕ ਸਥਿਤੀ ਨੂੰ ਹਲਕਾ ਬਣਾ ਕੇ ਕਾਰਜਾਂ ਨੂੰ ਥੋੜਾ ਸੌਖਾ, ਥੋੜਾ ਜਿਹਾ ਅਜੀਬ ਅਤੇ ਥੋੜਾ ਹੋਰ ਮਜ਼ੇਦਾਰ ਬਣਾਉਣ ਵਿੱਚ ਸਹਾਇਤਾ ਕਰ ਸਕਦਾ ਹੈ। ਕੁਝ ਕਾਰਜ ਹਮੇਸ਼ਾ ਥੋੜੇ ਜਿਹੇ ਅਜੀਬ ਹੋਣਗੇ, ਪਰ ਇਹਨਾਂ ਸੁਝਾਆਂ ਦੀ ਕੋਸ਼ਿਸ਼ ਕਰੋ ਕਿ ਤੁਹਾਡੇ ਲਈ ਕੀ ਕੰਮ ਕਰਦਾ ਹੈ। ਤੁਹਾਨੂੰ ਦੋਵਾਂ ਨੂੰ ਉਹਨਾਂ ਤੋਂ ਥੋੜਾ ਸੌਖਾ ਬਣਾਉਣ ਵਿੱਚ ਸਹਾਇਤਾ ਮਿਲੇਗੀ। ਹੋਰ ਦੇਖਭਾਲ ਕਰਨ ਵਾਲੇ ਸਹਾਇਤਾ ਅਤੇ ਸਾਧਨਾਂ ਲਈ ਸਾਡੇ ਚੈਨਲ ਨੂੰ ਵੇਖਣਾ ਯਕੀਨੀ ਕਰੋ।